ਪਿੰਡ ਸ਼ੇਰਪੁਰਾ, ਜ਼ਿਲ੍ਹੇ ਬਠਿੰਡੇ ਤੋਂ ਦੋ ਝੋਟੀਆਂ ਦੀ ਵੀਡੀਓ ਬਣਾਈ ਆ। ਆ ਜਿਹੜੀ ਸਾਹਮਣੇ ਤੁਸੀਂ ਪਹਿਲੇ ਨੰਬਰ ਤੇ ਝੋਟੀ ਦੇਖ ਰਹੇ ਹੋ, ਪਹਿਲਾ ਸੂਆ ਸੂ ਰਹੀ ਆ। ਪਹਿਲਾਂ ਤਾਂ ਜਿਹੜਾ ਲੇਵਾ ਚੈੱਕ ਕਰੋ, ਇਹਦਾ ਕੱਦ ਚੈੱਕ ਕਰੋ। ਵਧੀਆ ਪਹਿਲੇ ਸੂਏ ਵਾਲੀ ਝੋਟੀ, ਚੰਗੇ ਰਿਕਾਰਡ ਦੀ ਮੱਝ ਆ। ਤੁਹਾਨੂੰ ਤੋਰ ਕੇ ਦਿਖਾ ਰਹੇ ਆ, ਕਰ ਲਓ ਚੈੱਕ। ਪੂਰੇ ਕਾਲੇ ਰੰਗ ਦੀ ਮੱਝ। ਕਰੋ ਜੀ, ਪਿੱਛੋਂ ਚੈੱਕ ਕਰ ਲਓ, ਲੇਵਾ ਚੈੱਕ ਕਰ ਲਓ ਜੀ। ਵਧੀਆ ਪਹਿਲਾ ਸੂਆ ਸੂ ਰਹੀ ਆ, ਸੂਣ ਦੇ ਵਿੱਚ ਹਜੇ ਹਫਤਾ ਬਾਕੀ ਆ ਤੇ ਬਾਕੀ ਦੱਸਣ ਮੁਤਾਬਕ ਹਫਤੇ ਵਿੱਚ ਇਹਨੇ ਲੇਵਾ ਹੋਰ ਥੱਲੇ ਨੂੰ ਲੈ ਜਾਣਾ। ਦੇਖੋ ਜੀ, ਬਾਈ ਦੇ ਦੱਸਣ ਮੁਤਾਬਕ ਪਹਿਲੇ ਸੂਏ ਬਾਰਾਂ ਤੋਂ ਤੇਰਾਂ ਕਿਲੋ ਦੁੱਧ ਦੇ ਦੂ। ਚੰਗੇ ਰਿਕਾਰਡ ਦੀ ਮੱਝ, ਚੰਗੇ ਘਰੋਂ ਆਈ ਹੋਈ ਆ। ਤੇ ਬਾਕੀ ਬਾਈ ਨੇ ਜਿਹੜੇ ਦਾ ਡਿਮਾਂਡ ਰੱਖੀ ਆ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, ਡੇਢ ਲੱਖ ਕਰਾ ਲਓ, ਇੱਕ ਚਾਲੀ ਕਰਾ ਲਓ, ਬਾਈ ਨੇ ਇੱਕ ਲੱਖ ਅਠਾਈ ਹਜ਼ਾਰ ਵਿੱਚ ਇਹ ਝੋਟੀ ਸੇਲ ਕਰ ਦੇਣੀ ਆ। ਨੰਬਰ ਸਕਰੀਨ ਉੱਪਰ ਚੱਲ ਰਿਹਾ, ਕਰ ਲਓ ਕੰਟੈਕਟ। ਤੇ ਅੱਗੇ ਤੁਹਾਨੂੰ ਦੂਜੀ ਮੱਝ ਦਿਖਾਉਨੇ ਆ। ਅੱਗੇ ਦੂਜੇ ਨੰਬਰ ਤੇ ਆ ਮੱਝ ਦੇਖ ਲਓ, ਤੀਜਾ ਸੂਆ ਸੂ ਰਹੀ ਆ। ਤੀਜੇ ਸੂਏ ਸੂਣ ਦੇ ਵਿੱਚ ਪੰਜ ਤੋਂ ਛੇ ਦਿਨ ਹਜੇ ਬਾਕੀ ਆ। ਲੇਵਾ ਥਣ ਚੈੱਕ ਕਰ ਲਿਓ। ਤੇ ਜਿਹੜੇ ਦੂਜੇ ਸੂਏ ਦਾ ਰਿਕਾਰਡ ਰਿਹਾ, ਬਾਰਾਂ ਤੋਂ ਤੇਰਾਂ ਕਿਲੋ ਦੁੱਧ ਇਹਨੇ ਦਿੱਤਾ ਹੋਇਆ। ਵੱਡੇ ਕੱਦ ਦੀ ਮੱਝ ਆ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਚੰਗਾ ਲੇਵਾ ਤਿਆਰ ਕਰਦੀ ਹੁੰਦੀ ਆ। ਬਾਕੀ ਤੁਸੀਂ ਆਪ ਅੰਦਾਜ਼ਾ ਲਾ ਕੇ ਚੈੱਕ ਕਰ ਲਿਓ। ਪੰਜ ਤੋਂ ਛੇ ਦਿਨ ਸੂਣ ਦੇ ਵਿੱਚ ਬਾਕੀ ਹੈ ਜੇ। ਜਿਹੜੀ ਇਸ ਦੀ ਡਿਮਾਂਡ ਰੱਖੀ ਗਈ ਆ ਇੱਕ ਲੱਖ ਪੱਚੀ ਹਜ਼ਾਰ ਰੁਪਏ, ਵਿੱਚ ਆਏ ਦਾ ਮਾਣ ਤਾਨ ਹੋ ਜੂ। ਕਰ ਲਓ ਕੰਟੈਕਟ ਆ ਮੱਝ ਖਰੀਦਣ ਵਾਸਤੇ, ਨੰਬਰ ਸਕਰੀਨ ਉੱਪਰ ਚੱਲ ਰਿਹਾ। ਪਿੰਡ ਸ਼ੇਰਪੁਰਾ, ਜ਼ਿਲ੍ਹੇ ਬਠਿੰਡੇ ਤੋਂ, ਕਰੋ ਕੰਟੈਕਟ ਖਰੀਦਣ ਵਾਸਤੇ। ਅੱਗੇ ਵੀਡੀਓ ਦਿਖਾਉਣਾ। ਅਗਲੀ ਜਿਹੜੀ ਵੀਡੀਓ ਬਣਾਈ ਆ, ਪਿੰਡ ਕੋਠੇ ਹਜੂਰਾ ਸਿੰਘ, ਇਸ ਘਰ ਦੇ ਵਿੱਚੋਂ ਦੋ ਝੋਟੀਆਂ ਸੇਲ ਹੋਈਆਂ ਨੇ। ਇੱਕ ਤੀਜਾ ਸੂਆ ਸੂ ਰਹੀ ਆ ਤੇ ਇੱਕ ਹਜੇ ਦੂਜੇ ਸੂਏ ਸੂਣਾ। ਤੇ ਤੁਹਾਨੂੰ ਪਹਿਲੇ ਤੀਜੇ ਸੂਏ ਵਾਲੀ ਝੋਟੀ ਦਿਖਾ ਦਿੰਨੇ ਆ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਆ ਜਿਹੜੀ ਸਾਹਮਣੇ ਤੁਸੀਂ ਝੋਟੀ ਦੇਖ ਰਹੇ ਹੋ, ਦੂਜੇ ਸੂਏ ਨੇ ਚੌਦਾਂ ਕਿਲੋ ਦੁੱਧ ਦਿੱਤਾ ਹੋਇਆ ਮਾਲਕ ਦੇ ਦੱਸਣ ਮੁਤਾਬਕ, ਤੇ ਐਤਕੀ ਤੀਜੇ ਸੂਏ ਸੂਣਾ। ਤੀਜੇ ਸੂਏ ਸੋਲਾਂ ਕਿਲੋ ਦੁੱਧ ਦੀ ਉਮੀਦ ਬਾਈ ਰੱਖ ਰਹੇ ਨੇ। ਤੇ ਬਾਈ ਜੀ ਨੇ ਜਿਹੜਾ ਰੇਟ ਰੱਖਿਆ, ਕੋਈ ਇੱਕ ਵੀਹ ਨਹੀਂ, ਕੋਈ ਇੱਕ ਦਸ ਨਹੀਂ, ਇੱਕ ਲੱਖ ਪੰਜ ਹਜ਼ਾਰ ਦੇ ਵਿੱਚ ਬਾਈ ਨੇ ਝੋਟੀ ਸੇਲ ਕਰ ਦੇਣੀ ਆ। ਕਰ ਲਓ ਕੰਟੈਕਟ ਖਰੀਦਣ ਵਾਸਤੇ। ਤੁਹਾਨੂੰ ਅਗਲੀ ਝੋਟੀ ਦੀ ਵੀਡੀਓ ਦਿਖਾ ਰਹੇ ਆ। ਆਹ ਜਿਹੜੀ ਤੁਸੀਂ ਸਾਹਮਣੇ ਝੋਟੀ ਦੇਖ ਰਹੇ ਹੋ, ਦੂਜਾ ਸੂਆ ਸੂ ਰਹੀ ਆ, ਪੰਜ ਤੋਂ ਛੇ ਦਿਨ ਇਹ ਵੀ ਬਾਕੀ ਆ ਸੂਣ ਦੇ ਵਿੱਚ। ਤੇ ਪਹਿਲੇ ਸੂਏ ਦੇ ਰਿਕਾਰਡ ਮਾਲਕਾਂ ਦੇ ਦੱਸਣ ਮੁਤਾਬਕ ਸੋਲਾਂ ਕਿਲੋ, ਬਾਈ ਦੇ ਦੱਸਣ ਮੁਤਾਬਕ ਪਹਿਲੇ ਸੂਏ ਦੁੱਧ ਦਿੱਤਾ ਹੋਇਆ। ਪੰਜ ਛੇ ਦਿਨ ਦੀ ਕੱਚੀ ਆ, ਬਾਕੀ ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਲਿਓ। ਚੰਗੀ ਮੱਝ ਆ, ਵੱਡੇ ਕੱਦ ਦੀ, ਲੇਵਾ ਵੀ ਚੰਗਾ, ਆਪ ਵੀ ਮੱਝ ਚੰਗੀ ਆ। ਕੱਦ ਦੇਖ ਲਓ, ਲੇਵਾ ਚੈੱਕ ਕਰ ਲਓ। ਸੋਲਾਂ ਕਿਲੋ ਵਾਲੀ ਮੱਝ ਪਹਿਲੇ ਸੂਏ ਵਾਲੀ, ਅੱਗੇ ਦੂਜਾ ਸੂਆ ਸੂ ਰਹੀ ਆ। ਇਹ ਜਿਹੜੇ ਬਾਈ ਨੇ ਇਹਦਾ ਰੇਟ ਰੱਖਿਆ ਇੱਕ ਲੱਖ ਚਾਲੀ ਹਜ਼ਾਰ ਵਿੱਚ ਬਾਈ ਦੇ ਦੇਣਗੇ। ਕਰ ਲਓ ਕੰਟੈਕਟ, ਥਣ ਦਾ ਸਾਈਜ਼ ਦੇਖ ਲਿਓ, ਨੰਬਰ ਸਕਰੀਨ ਉੱਪਰ ਚੱਲ ਰਿਹਾ।
ਵਧੀਆ ਝੋਟੀਆਂ ਖਰੀਦਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜੇ ਤੁਹਾਨੂੰ ਅੱਗੇ ਵੀਡੀਓ ਦਿਖਾਈ ਜਾਂਦੇ ਆ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੋ jersey ਗਾਵਾਂ ਤੇ ਇੱਕ hf ਬਰੀਡ ਦੀ ਗਾਂ ਦਿਖਾ ਰਹੇ ਆ। ਪਿੰਡ ਬਰਗਾੜੀ ਨੇੜੇ ਪਿੰਡ ਰਹਿ ਜਾਂਦੇ, ਕੋਟਕਪੂਰਾ ਨੇੜੇ ਰਹਿ ਜਾਂਦੇ ਆ, ਜੈਤੋ ਨੇੜੇ ਰਹਿ ਜਾਂਦੇ ਆ। ਤੇ ਜਿਹੜੀ ਤੁਸੀਂ ਸਾਹਮਣੇ ਪਹਿਲੀ ਗਾਂ ਦੇਖ ਰਹੇ ਹੋ jersey, ਦੂਜਾ ਸੂਆ ਸੂਈ ਹੋਈ ਆ, ਮਗਰ ਵੱਛੀ ਆ ਗਈ, ਤਿੰਨ ਚਾਰ ਦਿਨ ਸੂਈ ਨੂੰ ਹੋ ਗਏ। ਤੇ ਜਿਹੜੇ ਇਸ ਟਾਈਮ ਇਹਦਾ ਦੁੱਧ ਤਿਆਰ ਆ ਚੌਦਾਂ ਕਿਲੋ, ਬਾਈ ਆਪ ਕੋਈ ਵੀ ਜੋਖ ਕੇ ਲੈ ਜਿਓ। ਬਾਕੀ ਜਿਹੜੇ ਬਾਈ ਨੇ ਡਿਮਾਂਡ ਰੱਖੀ ਆ, ਕੋਈ ਅੱਸੀ ਨੱਬੇ ਨਹੀਂ, ਸੱਤਰ ਹਜ਼ਾਰ ਵਿੱਚ ਬਾਈ ਦੇ ਦੇਣਗੇ। ਤੇ ਅੱਗੇ ਤੁਹਾਨੂੰ ਪਹਿਲਾਂ ਤੁਸੀਂ ਇਹਦਾ ਲੇਵਾ ਚੈੱਕ ਕਰ ਲਿਓ ਤੇ ਅੱਗੇ ਤੁਹਾਨੂੰ ਇੱਕ ਗਾਂ ਹੋਰ ਦਿਖਾਉਣਾ jersey ਬਰੀਡ ਦੇ ਵਿੱਚ ਆ। ਤੁਸੀਂ ਜਿਹੜੀ ਗਾਂ jersey ਦੇਖ ਰਹੇ ਹੋ, ਇਹ ਵੀ ਦੂਜਾ ਸੂਆ ਸੂਰੀ ਆ, ਚਾਰ ਤੋਂ ਪੰਜ ਦਿਨ ਇਹਦੇ ਵੀ ਸੂਣ ਦੇ ਬਾਕੀ ਆ। ਬਾਈ ਦੇ ਦੱਸਣ ਮੁਤਾਬਕ ਪੱਚੀ ਕਿਲੋ ਚੋਇਆ ਦੁੱਧ ਦਾ, ਤੇ ਹੁਣ ਕਿਸੇ ਨੇ ਵੀ ਵੀਹ ਕਿਲੋ ਮੰਨ ਕੇ ਕੋਈ ਵੀ ਆਪਦਾ ਲੈ ਕੇ ਜਾ ਸਕਦਾ ਆ। ਤੇ ਜਿਹੜੇ ਬਾਈ ਨੇ ਦਾ ਰੇਟ ਰੱਖਿਆ ਪੈਂਹਠ ਹਜ਼ਾਰ ਰੁਪਏ ਵਿੱਚ ਇਹ ਗਾਂ ਸੇਲ ਕਰ ਦੇਣੀ ਆ। ਤੇ ਅੱਗੇ ਤੀਜੇ ਨੰਬਰ ਤੇ hf ਬਰੀਡ ਦੇ ਵਿੱਚ, ਇਹ ਵੀ ਦੂਜਾ ਸੂਆ ਸੂਰੀ ਆ, ਚਾਰ ਤੋਂ ਪੰਜ ਦਿਨ ਸੂਣ ਦੇ ਇਹਦੇ ਵਿੱਚ ਹੀ ਬਾਕੀ ਨੇ। ਤੇ ਜਿਹੜਾ ਬਾਈ ਨੇ ਮੁੱਲ ਰੱਖਿਆ ਅਠੱਤਰ ਹਜ਼ਾਰ ਰੁਪਏ, ਫਿਕਸ ਰੇਟ ਰਹੂ ਤੇ ਇਹਨਾਂ ਗਾਵਾਂ ਦਾ। ਕਰ ਲਓ ਕੰਟੈਕਟ, ਨੰਬਰ ਸਕਰੀਨ ਉੱਪਰ ਚੱਲ ਰਿਹਾ। ਤੇ ਇਦਾਂ ਦੀਆਂ ਗਾਵਾਂ ਮੱਝਾਂ ਖਰੀਦਣ ਲਈ ਸਾਡੇ ਚੈਨਲ S K dairy farm ਜੋਧੇ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ। ਅੱਗੇ ਮਿਲਦੇ ਆ ਜੀ ਘੱਟ ਰੇਟਾਂ ਦੇ ਵਿੱਚ ਵਧੀਆ ਗਾਂ ਮੱਝਾਂ ਲਈ।